ਛੇਵੀਂ ਕਲਾਸ ਵਿੱਚ ਪੜ੍ਹਦਾ ਜਸਕੀਰਤ ਸੱਤ ਜੁਲਾਈ ਨੂੰ ਅਚਾਨਕ ਘਰੋਂ ਲਾਪਤਾ ਹੋ ਗਿਆ ਸੀ। ਉਸਦੇ ਮਾਤਾ-ਪਿਤਾ ਵੱਲੋਂ ਅੱਠ ਜੁਲਾਈ ਨੂੰ ਥਾਣਾ ਅਮਲੋਹ ਵਿਖੇ ਇਤਲਾਹ ਦਿੱਤੀ ਸੀ ਕਿ ਜਸਕੀਰਤ ਸੱਤ ਜੁਲਾਈ ਨੂੰ ਘਰੋਂ ਅਚਾਨਕ ਲਾਪਤਾ ਹੋਇਆ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਸਾਰੇ ਹੀ ਧਾਰਮਿਕ ਸਥਾਨਾਂ ਤੇ ਬੱਚੇ ਦੀ ਫੋਟੋ ਜਾਰੀ ਕੀਤੀ ਸੀ। ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਅਮਲੋਹ ਦੇ ਮੁਖੀ ਬਲਵੀਰ ਸਿੰਘ ਨੇ ਦੱਸਿਆ ਹੈ ਕਿ ਇਹ ਬੱਚਾ ਘਰੋਂ ਪੰਜ ਸੌ ਰੁਪਏ ਲੈ ਕੇ ਆਪਣੇ ਦੋਸਤ ਦੀ ਛੋਟੀ ਸਾਈਕਲ ਤੇ ਪਿੰਡ ਅਲੀਪੁਰ ਦੇ ਰਾਹੀਂ ਅਮਲੋਹ ਹੁੰਦੇ ਹੋਏ ਖੰਨਾ ਰੇਲਵੇ ਸਟੇਸ਼ਨ ਤੇ ਪਹੁੰਚ ਗਿਆ ਸੀ ਅਤੇ ਸਾਈਕਲ ਉੱਥੇ ਹੀ ਛੱਡ ਕੇ ਰੇਲ ਗੱਡੀ ਚੜ੍ਹ ਗਿਆ ਅਤੇ ਅੰਮ੍ਰਿਤਸਰ ਦੇ ਗੁਰਦੁਆਰਾ ਹਰਮੰਦਰ ਸਾਹਿਬ ਪਹੁੰਚ ਗਿਆ ਤੇ ਹੁਣ ਪੁਲਿਸ ਵੱਲੋਂ ਲਾਪਤਾ ਬੱਚੇ ਨੂੰ ਲੱਭ ਕੇ ਦਸ ਦਿਨ ਦੇ ਅੰਦਰ ਅੰਦਰ ਮਾਪਿਆਂ ਦੇ ਹਵਾਲੇ ਕੀਤਾ ਹੈ। ਪੁਲਿਸ ਵੱਲੋਂ ਲਾਪਤਾ ਬੱਚੇ ਨੂੰ ਲੱਭਣ ਵਿੱਚ ਕੀਤੀ ਗਈ ਇਹ ਸਖਤ ਮਿਹਨਤ ਦੀ ਇਲਾਕੇ ਵਿੱਚ ਸ਼ਲਾਘਾ ਵੀ ਹੋ ਰਹੀ ਹੈ।
ਸਾਡੇ ਕੋਲ ਅੱਠ ਤਰੀਕ ਨੂੰ ਕੁਲਵਿੰਦਰ ਸਿੰਘ ਆਇਆ ਸੀ ਵੀ ਮੇਰਾ ਬੱਚਾ ਇੱਥੇ ਦਾ ਕੱਲ੍ਹ ਦਾ ਗਿਆ, ਗਿਆਰਾਂ ਵਜੇ ਦਾ ਘਰ ਨਹੀਂ ਆਇਆ।
ਠੀਕ ਹੈ ਜੀ।
ਅਸੀਂ ਇਹ ਡੀ ਸੀ ਨਾਲ ਗੱਲ ਕੀਤੀ, ਐਸ ਪੀ ਸਾਹਿਬ ਨਾਲ ਗੱਲ ਕੀਤੀ ਕਿ ਉਹ ਬੱਚਾ ਸੀ ਵਾਪਸ ਆਇਆ।
ਠੀਕ ਹੈ।
ਅਸੀਂ ਇਹਦੀ ਡੇਟ ਲਈ ਇੱਕ ਸੌ ਸੈਂਤੀ ਦੋ 'ਚ, ਜਿਵੇਂ ਪਹਿਲਾਂ ਤਿੰਨ ਸੌ ਪੈਂਹਠ ਹੁੰਦਾ ਸੀ, ਪਰ ਐਫ ਆਈ ਆਰ ਦਰਜ ਕਰਤੀ ਸੀ ਵੀ ਬੱਚਾ ਕੱਲ੍ਹ ਤੋਂ ਬੇਸ਼ੱਕ ਦੀ ਹੋ ਜਾਂਦੀ ਹੋ ਗਈ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਆਪਣੇ ਵੱਲੋਂ ਇੱਕ ਫੋਟੋਆਂ ਲੈ ਕੇ ਬੱਚੇ ਦੀਆਂ ਇਸ਼ਤਿਹਾਰ ਵੱਲੋਂ ਫੋਟੋ ਜਾਰੀ ਕਰਦੇ ਹੁੰਦੇ ਹਾਂ ਉਹ ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਤੇ।
ਇਸ਼ਤਿਹਾਰ ਕੀ ਵਰਡ ਸ਼ੋਰ ਹੋਗਾ, ਇਸ਼ਤਿਹਾਰ ਸ਼ੁਰੂ ਸ਼ੋਰ ਹੋਗਾ, ਸ਼ੁਰੂ ਹੋਗਾ।
ਸ਼ੋਰ ਹੋਊਗਾ। ਹਾਂ, ਉਹ ਅਸੀਂ ਤੇ ਥਰੂ ਕੰਟਰੋਲ ਰੂਮ ਸਾਰੇ ਪੰਜਾਬ 'ਚ, ਹਰਿਆਣੇ 'ਚ, ਦਿੱਲੀ 'ਚ ਸਰਕੂਲੇਟ ਹੋ ਜਾਂਦਾ ਹੈ। ਸਾਡੇ ਨੰਬਰ ਲਿਖੇ ਹੋਏ ਤੇ ਮੇਰਾ ਹੁੰਦਾ, ਤਫਤੀਸ਼ੀ ਦਾ ਹੁੰਦਾ, ਮੁਨਸ਼ੀ ਦਾ ਹੁੰਦਾ, ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਦਾ ਹੁੰਦਾ। ਉਹ ਤੋਂ ਬਾਅਦ ਜਦੋਂ ਉੱਥੇ ਬੱਚਾ ਚਲਾ ਗਿਆ, ਇਹ ਉਹ ਉਹ ਪਹੁੰਚ ਗਏ ਸਾਡੇ ਸਰਕਲਾਂ 'ਚ। ਫਿਰ ਖਾਸ ਤੌਰ ਤੇ ਜਿਵੇਂ ਨੈਣਾ ਦੇਵੀ ਜਾ ਕੇ ਆਈ ਪਾਰਟੀ, ਉੱਥੇ ਦੇਖਿਆ, ਸਾਨੂੰ ਸ਼ੱਕ ਸੀ ਵੀ ਇਹ ਵੀ ਸੋਚ ਸੀ ਵੀ ਨੈਣਾ ਦੇਵੀ ਜਾ ਸਕਦਾ, ਤਾਂ ਉੱਥੇ ਨਹੀਂ ਗਿਆ। ਫਿਰ ਮੈਂ ਹ- ਹਰਮੰਦਰ ਸਾਹਿਬ, ਮੇਰੇ ਨਾਲ ਦਾ ਮੁੰਡਾ ਉੱਥੇ ਲੱਗਿਆ, ਚੌਕੀ ਲੱਗੀ ਹੋਈ। ਅਸੀਂ ਉਹਨੂੰ ਤਾਲਮੇਲ ਕੀਤਾ, ਉਹਨੂੰ ਜਲੰਧਰ ਕੀਤਾ, ਕਈ ਜਗ੍ਹਾ ਤਾਲਮੇਲ ਕੀਤਾ ਪਰ ਨਹੀਂ ਲੱਗਿਆ ਪਤਾ। ਆਖਰ ਕੀ ਹੋਇਆ, ਇਹਨਾਂ ਨੂੰ ਵੀ ਫੋਨ ਆ ਗਿਆ, ਮੈਨੂੰ ਵੀ ਫੋਨ ਆ ਗਿਆ ਉਹਨਾਂ ਦਾ ਚੌਕੀ ਨੂੰ ਵੀ ਇਹ ਬੰਦਾ ਬੱਚਾ ਚਾਰ ਪੰਜ ਦਿਨ ਤੋਂ, ਜੋ ਸੇਵਾਦਾਰ ਦੱਸਦੇ ਆ ਲੰਗਰ ਵਾਲੇ ਵਾਲੇ, ਕਿ ਉੱਥੇ ਕੰਮ ਕਰਕੇ ਦੋ ਤਿੰਨ ਘੰਟੇ ਗਾਇਬ ਰਹਿ ਕੇ ਫਿਰ ਆ ਜਾਂਦਾ ਉੱਥੇ ਕੰਮ ਕਰਨ।
ਫੋਨ ਵੀ ਆਇਆ ਅੱਛਾ।
ਚੌਕੀ ਜਾ ਮੈਨੂੰ ਆਇਆ। ਫਿਰ ਇਹਨਾਂ ਨੂੰ ਇਹਦੇ ਇੱਕ ਹੁਣ ਮੁੰਡਾ ਸਾਡਾ ਮੁਲਾਜ਼ਮ ਹੈ ਸੀ, ਉਹ ਪਾਸ ਮੁੰਡੇ ਦਾ, ਉਹਨੂੰ ਫੋਨ ਆਇਆ ਵੀ ਯਾਰ ਇਹ ਸਾਡਾ ਮੁੰਡਾ ਹੈਗਾ, ਉਹ ਸਾਡੇ ਮੈਕਸੀਮਮ ਨੰਬਰ ਆਲੇ ਦੁਆਲੇ ਹੁੰਦੇ ਸਾਰੇ ਪੰਜਾਬ ਦੇ। ਅਸੀਂ ਮੈਂ ਉਹਨੂੰ ਤਾਲਮੇਲ ਕੀਤਾ, ਮੈਂ ਇਹਨਾਂ ਗੱਲ ਕੀਤੀ, ਮੈਂ ਕਿਹਾ ਵੀਡੀਓ ਕਾਨਫਰੰਸ ਕਰਾ ਵੀ, ਮੈਂ ਗੱਲ ਵੀ ਕੀਤੀ ਆ। ਮੈਂ ਕਿਹਾ ਨਾ ਬੱਚੇ ਨਾਲ, ਕਿਉਂਕਿ ਤਾਂ ਹੀ ਭੇਜਿਆ ਮੈਂ ਇਹਨੂੰ ਬੰਦੇ ਨੂੰ।
ਇਹ ਬੱਚੇ
ਮੈਂ ਇਹਨਾਂ ਨੂੰ ਬੁਲਾਇਆ, ਨਾਲ ਇਸੇ ਜਰਨੈਲ ਸਿੰਘ ਮੇਰਾ ਗਿਆ ਜਾ ਕੇ, ਫਿਰ ਉੱਥੋਂ ਅਸੀਂ ਇਹਨੂੰ ਲੈ ਕੇ ਆਏ।
ਕਦੋਂ ਲੱਗੇ?
ਇਹ ਕੱਲ੍ਹ ਸ਼ਾਮੀ ਜਾਂਦਾ ਸੀ। ਫਿਰ ਇਹਨੂੰ ਲੈਣ ਤੋਂ ਬਾਅਦ ਅਸੀਂ ਫਿਰ ਇਹਨੂੰ ਜਿਹੜਾ ਸਾਡੀ ਕੌਮ ਸੀ ਡਬਲਯੂ ਸੀ ਇੱਕ ਚਾਈਲਡ ਵੈਲਫੇਅਰ ਕਮੇਟੀ ਆ, ਇਹਨੂੰ ਪੇਸ਼ ਕੀਤਾ ਤੇ ਉੱਥੇ ਇਹਨੂੰ ਪੇਸ਼ ਕਰਕੇ ਠੀਕ ਹੈ। ਮਾਤਾ ਦੇ ਹਵਾਲੇ ਕਰਦੇ ਹਾਂ ਅਸੀਂ।
ਠੀਕ ਹੈ।
ਠੀਕ ਹੈ, ਉਹਦਾ ਪਰਚਾ ਉਸੇ ਦੇ ਦੇ ਸਾਡਾ ਰਜਿਸਟਰ ਕਰਕੇ ਕੈਂਸਲ ਕਰ ਦਿੰਦੇ।
ਇਹ ਗਿਆਰਾਂ ਸਾਲ ਦੀ ਉਮਰ ਹੈ ਜੀ?
ਬਾਰਾਂ ਸਾਲ।
ਬਾਰਾਂ।